ਅੱਜ ਮੇਲੇ ਹੋ ਗਏ ਸੱਜਣਾ, ਲੱਗੇ ਗਮ ਵੀ ਦਿੱਤੇ ਹਰਾ। ਮੇਰੇ ਚਿੱਤ ਨੂੰ ਕੰਬਣੀ ਛਿੜ ਗਈ, ਤੈਨੂੰ ਦੇਖਿਆ ਜਦੋਂ ਜ਼ਰਾ। ਸਾਨੂੰ ਸਾਰਾ ਹੀ ਜੱਗ ਵੇਖਦਾ, ਹਾਂ ਮੇਰੇ ਹਾਣੀਆਂ। ਸਾਨੂੰ ਸਾਰਾ ਹੀ ਜੱਗ ਵੇਖਦਾ, ਤੇਰਾ ਕਿੱਦਾਂ ਹੱਥ ਫੜਾਂ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ। ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ। ਵੰਝਲੀ ਵਜਾ ਸ਼ੋਰਾ ਲੰਮੇ ਦਿਆ, ਵਗਦੀ ਐ ਰਾਵੀ ਵਿੱਚ ਜੁਗਨੂ ਜਾ ਜਗਦਾ। ਕਮਲਾ ਜਿਹਾ ਦਿਲ ਤੇਰੇ ਬਿਨਾ ਨਹੀਂ ਓ ਲੱਗਦਾ, ਲੱਗਦਾ।
ਵੰਝਲੀ ਵਜਾ ਸ਼ੋਰਾ ਲੰਮੇ ਦਿਆ, ਵਗਦੀ ਐ ਰਾਵੀ ਰਾਹੀ ਆਉਂਦੇ ਜਾਂਦੇ ਪਾਰ ਦੇ। ਮਹਿਕਦੇ ਗੁਲਾਬ ਸਾਡੇ ਸੱਜਣਾ ਦੇ ਪਿਆਰ ਦੇ, ਮਹਿਕਦੇ ਗੁਲਾਬ ਸਾਡੇ ਸੱਜਣਾ ਦੇ ਪਿਆਰ ਦੇ। ਵੰਝਲੀ ਵਜਾ ਸ਼ੋਰਾ ਲੰਮੇ ਦਿਆ।
ਯੋ ਗਾਇਸ, ਤੋਂ ਫਾਈਨਲੀ ਮੇਲੇ 'ਚ ਆ ਗਏ ਆ। ਜਿਹਦੀਆਂ ਪਿਛਲੇ 15 ਸਾਲਾਂ ਤੋਂ ਵੇਟਿੰਗਾਂ ਹੋ ਰਹੀਆਂ ਸੀ, ਉਹ ਮੇਲੇ 'ਚ ਆ ਗਿਆ। ਬਹੁਤ ਸਵਾਦ ਆ ਰਿਹਾ। ਧੁੱਪ ਧੂੜ ਤੇ ਧੱਕੇ ਖਾਂਦੇ ਯਾਰ ਮੁਟਿਆਰਾਂ ਦੇ, ਅਸੀਂ ਨਹੀਂ ਖੜਦੇ। ਆ ਬਾਈ ਮਿਲਿਆ, ਬਾਈ ਸ਼ੇਖ ਬਾਈ ਹੁਣੇ ਦੁਬਈ ਚੋਂ ਆਇਆ।
ਹਾਂਜੀ।
ਬਾਈ ਨੂੰ ਉਧਰੋਂ ਡਿਪੋਰਟ ਕੀਤਾ ਬਾਈ ਦੁਬਈ। ਬਾਈ ਉੱਥੋਂ ਰੇਤਾ ਚੋਰੀ ਕਰਦਾ ਫੜਿਆ ਗਿਆ ਸੀ। ਬਾਈ ਗੱਟਾ ਰੇਤ ਦਾ ਭਰ ਲਿਆ ਉਧਰੋਂ ਕਹਿੰਦੇ।
ਹਾਂਜੀ ਹਾਂਜੀ ਹਾਂਜੀ।
ਆ ਬਾਈ ਆ ਗਿਆ।
ਮੈਂ ਬੂਟ ਕਾ ਤੋਂ ਯੁਗਾਂਡਾ ਚੋਂ, ਯੁਗਾਂਡਾ ਚੋਂ।
ਆ ਮੇਰਾ ਲੱਲੂ ਰਾਮ, ਆ ਮੇਰਾ ਕਾਲੂ ਰਾਮ ਆ ਗਿਆ ਗਾਇਸ। ਇਹ ਉਹੀ ਆ ਗਾਇਸ, ਗੁਰੂ ਵਾਲਾ ਬੰਨੀ ਹੈ ਬਾਈ ਜੀ।
ਇਹ ਮੁੰਡਾ ਉਹਦਾ, ਮੁੰਡਾ ਹੈਗਾ ਉਹਦਾ।
ਇਹ ਉਹਦਾ ਮੁੰਡਾ ਗਾਇਸ, ਜਿਹੜਾ ਗੁਰੂ ਵਾਲਾ ਬੰਨੀ ਹੈ ਬਾਈ ਜੀ।
ਗੁਰੂ ਵਾਲਾ ਬੰਨੀਏ।
ਇਹ ਆਪ ਨਹੀਂ ਘਰੇ ਅੰਮ੍ਰਿਤ ਛਕ ਰਿਹਾ, ਬੁੜੇ ਨੂੰ ਸਿਖਾਇਆ ਪਿਆ। ਤੋ ਆ ਬਾਈ ਆਇਆ ਹੁਣ ਸਾਡੇ ਨਾਲ।
ਬੁੜਾ ਕੀ ਹੁੰਦਾ ਓਏ? ਹੁਣ ਤੂੰ ਕਹਿੰਦਾ ਮੈਂ ਡਾਕਟਰ ਪੀਐਚ।
ਆ ਗਾਇਸ,
ਇੱਥੇ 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 ਉਹ ਲਾਈ ਟੂ ਇਹ ਲਾਈ ਇੱਥੇ।
ਧੁੱਪ ਧੂੜ ਤੇ ਧੱਕੇ
ਧੁੱਪ ਧੂੜ ਤੇ ਮਿਲਦੇ ਧੱਕੇ, ਫਿਰ ਵੀ ਦਿਲ ਨਹੀਂ ਕਰਦਾ।
ਯਾਰਾਂ ਦੇ। ਬਸ ਭਦੌੜ ਦੀ ਜਵਾਨੀ ਦੇਖ ਲੋ, ਭਦੌੜ ਦੀ ਜਵਾਨੀ ਦੇਖ ਲੋ, ਇਹ ਭਦੌੜ ਦੀ ਜਵਾਨੀ ਦੇਖ ਲੋ। ਹੈਲੋ ਗਾਇਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਸਾਰੇ ਮੇਲੇ ਵਿੱਚ ਆ ਗਏ ਆ ਤੇ ਅਸੀਂ ਸਾਰੇ ਮੇਲੇ ਵਿੱਚ ਘੁੰਮ ਰਹੇ ਗਾਇਸ, ਬਹੁਤ ਮਜ਼ਾ ਆ ਰਿਹਾ। ਹਾਏ ਮੇਰਾ ਲੱਲੂ ਰਾਮ, ਆ ਲੱਲੂ ਰਾਮ, ਮੇਰਾ ਕਾਲੂ ਰਾਮ ਆ ਗਿਆ ਗਾਇਸ। ਇਹ ਮੇਰਾ ਕਾਲੂ ਰਾਮ ਆ ਗਿਆ ਗਾਇਸ। ਤਾਂ ਗਾਇਸ, ਮੈਂ ਤੁਸੀਂ ਦੇਖ ਸਕਦਾ, ਮੈਂ ਹੁਣ ਨਹਾ ਕੇ ਨਿਕਲਿਆ, ਮੈਂ ਤਿਆਰ ਹੋਈ ਆ, ਮੇਰੇ ਵਾਲ ਵੀ ਗਿੱਲੇ ਸੀਗਾ। Okay guys, bye guys. Yo guys, ਸਾਡੇ ਬਾਈ ਮਿਲ ਗਏ, ਪ੍ਰੈਗਨੈਂਟ ਸਲਮਾਨ ਖਾਨ ਜੀ।
ਹੋਰ ਜੀ, ਗੁਰੂ ਵਾਲਾ ਬਣੀਏ ਵੀਰ ਜੀ, ਰੱਬ ਵਾਲਾ ਬਣੀਏ ਵੀਰ ਜੀ।
ਭਦੌੜ ਦੀ ਜਵਾਨੀ ਦੇਖ ਲੋ, ਭਦੌੜ ਦੀ ਜਵਾਨੀ।
ਗੁਰੂ ਵਾਲਾ ਬਨੀਏ
ਵੀਰ ਜੀ, ਰੱਬ ਵਾਲਾ ਬਨੀਏ।
ਨਸ਼ਿਆਂ ਨੂੰ ਛੱਡੀਏ ਵੀਰ ਜੀ, ਨਸ਼ਿਆਂ ਨੂੰ ਛੱਡੀ।
ਵੀਰੇ, ਤੁਸੀਂ ਐਤਕੀ ਤੁਹਾਡੀ
ਪੰਜਾਬ ਨੂੰ ਛੱਡ ਕੇ ਨਾ ਜਾਓ, ਦੇਸਾਂ ਵਿਦੇਸਾਂ ਵੀਰ ਜੀ।
ਬਹੁਤ ਵਧੀਆ ਲੱਗਿਆ। ਉਹਦੇ ਚੰਡੋਲ ਜਿਵੇਂ ਝੂਟੀਆਂ ਦੀਆਂ ਹਲਾਰੇ ਆਈ ਜਾਂਦੇ ਬਾਬੇ ਨਜ਼ਾਰੇ।
ਐ ਭੰਗ ਪੀਤੀ ਹੋ ਗਾਇਸ ਇਹਨਾਂ ਦੀ,
ਉਹਨੀ ਪੀਤਾ, ਇਹਦੇ ਪੀਤਾ ਸਾਰਾ ਕੁਛ।
ਇਹ ਭੰਗੀ ਹੈ ਜੀ।
ਉਹ ਖੜੇ ਭੰਗੀ ਨੇ ਲਾ ਸ਼ਰਟ ਬੱਠਲ ਪੀਤਾ ਵਾ ਪਾਣੀ ਦਾ ਭਰ ਕੇ।
ਗੁਰੂ ਵਾਲਾ ਬਨੀਏ ਵੀਰ ਜੀ, ਰੱਬ ਵਾਲਾ ਬਨੀਏ।
ਵੀਡੀਓ ਪਾਉਣਗੇ।
ਫੇਰ ਕੀ ਆ ਗਾਇਸ, ਵਲੌਗ ਬਣ ਰਿਹਾ, ਇੰਟਰੋ ਹੋ ਰਹੀ ਆ ਗਾਇਸ।
ਇਹ ਮੁੰਡਾ ਉਹਦਾ ਜਿਹੜਾ ਕਹਿੰਦਾ ਗੁਰੂ ਵਾਲਾ ਬਣੇ ਜੀ।
अभी भी आपकी बस निकल जाएगी।
ਕੋਈ ਬਾਤ ਨਹੀਂ, ਅਗਲੀ ਬੱਸ ਮੈਂ ਚਲਾ ਜਾਏਗਾ।
हैं ਆ ਵੀਰੇ, ਭੰਗ ਪੀਣੇ ਆ ਗਏ। ਇਹ ਟੈਟ ਟੁੰਡਰੀ ਇਹਨਾਂ ਦੀ।
ਬੰਬੇ ਵਾਲੇ, ਬੰਬੇ ਵਾਲੇ।
ਬੰਬੇ ਵਾਲੇ। ਵੀਰੇ, ਦੇ ਦਿਓ ਜਿਹੜਾ 2 ਮਿੰਟ ਬੋਲਣਾ ਬੋਲ ਦੋ।
ਗੁਰੂ ਵਾਲਾ ਬਣੇ।
ਚਲੋ ਠੀਕ ਹੈ, ਓਕੇ ਗਾਇਸ। ਮੰਗ ਮੈਂ ਕੁੜਤੇ ਚਾਦਰੇ ਪਾਏ ਹੋਏ ਨੇ, ਆਹਾ
ਪਾਏ ਹੋਏ ਨੇ, ਪ੍ਰਗਟ ਨੇ ਮੁੱਛਾਂ ਨੂੰ ਵੱਟ ਚੜਾਏ ਹੋਏ ਨੇ, ਸਾਡੇ ਨਾਲ ਬਹਿ ਕੇ
ਚੜਾਏ ਹੋਏ ਨੇ।
ਮੰਗ ਮੈਂ ਚਸ਼ਮੇ ਵੀ ਲਾਏ ਹੋਏ
ਮੰਗੋ ਸੋਹਣੇ।
ਸੋਹਣਿਓ,
ਨੇ, ਮੰਗ ਮੈਂ ਚਸ਼ਮੇ ਵੀ ਲਾਏ ਹੋਏ।
ਇਹਦੀ ਸੁਣ ਲੈ ਪਹਿਲਾਂ, ਇਹਦੀ ਸੁਣ ਲੈ।
ਗੁਰੂ ਵਾਲਾ ਵੀ ਆਏ ਹੋਏ ਨੇ। ਸਾਡੇ ਨਾਲ ਬੈਠ ਕੇ ਨੱਚ ਸੋਹਣਿਓ,
ਮੰਗੋ ਸੋਹਣਿਓ, ਸਾਡੇ ਨਾਲ ਪਟਿਆਲੇ ਤੋਂ ਮੰਗਤੇ
ਆਏ ਹੋਏ ਨੇ। ਰੈਡੀ, 1 2 3 4।
ਰੈਡੀ 1 2 3 4।
ਗੁਰੂ ਵਾਲਾ ਬਣੀਏ ਵੀਰ ਜੀ, ਰੱਬ ਵਾਲਾ ਬਣੀਏ।
ਦਾੜ੍ਹੀ ਵਾਲਾ ਰੱਖੀਏ, ਦਾੜ੍ਹੀ ਵਾਲ ਰੱਖੀਏ।
ਛੱਡੀਏ ਵੀਰ ਜੀ ਨਸ਼ਿਆਂ ਨੂੰ।
ਇਹ ਹੈ ਪਿਟਬੁਲ ਗਾਇਸ, ਇਹ ਹੈ ਪਿਟਬੁਲ।
ਹਾਂ ਤੇਰਾ ਬਹਿ ਜੇ ਬੇੜਾ। ਉਹਦੇ ਭੱਲਾ ਦੇਖ ਲਾ, ਹਰੀ ਪੱਗ ਬੰਨੀ ਬੈਠਾ ਉਹਦੇ।
ਆਏ ਮੈਂ ਨਾ ਰੈਂਕੀ ਹੋਇਆ ਯਾਰ, ਵੀਡੀਓ ਬਣਾਉਂਦਾ ਫਿਰ ਸੈਲਫੀ ਵੀਡੀਓ।
ਓਕੇ ਗਾਇਸ। ਅੱਛਾ ਖੂਹ ਤੇ ਧਰੀਏ ਜੀ, ਕੱਲਾ ਮੂੰਹ ਤੇ ਕਰੀਏ ਵੇ
ਰੱਬ ਤੋਂ
ਡਰੀਏ
ਜਾਣਾ।
ਯੇ ਗੁਰੂ ਵਾਲਾ ਬਣੀਏ ਬਾਈ ਜੀ। ਯੋ ਗਾਇਸ, ਫਾਈਨਲੀ ਅਸੀਂ ਚੰਡੋਲ ਤੇ ਚੜਨ ਜਾ ਰਹੇ ਹਾਂ। ਮੌਤ ਕਾ ਰਾਸਤਾ ਗਾਇਸ। ਓਕੇ ਗਾਇਸ, ਵਾਹਿਗੁਰੂ। ਓਏ ਇੱਧਰ ਆ, ਇੱਧਰ ਆ, ਓਏ ਇੱਧਰ ਆ, ਇੱਧਰ ਆ। गाइस, मौत का खेल होने जा रहा है। आ गया, आया आया आया। ਓ ਪਿੱਛੇ ਨਹੀਂ, ਓਏ ਓ ਕਿੱਥੇ ਬਹਿਣਾ? ਮਰਵਾਏਗਾ ਤੂੰ?
ਸਿਰੇ ਤੇ ਜਮਾ ਸਿਰੇ ਤੇ ਉਹ ਦੇਖ।
ਓਏ ਹੱਥ ਪਾਉਣ ਨੂੰ ਤਾਂ ਕੋਈ ਹੈ ਨਹੀਂ ਭੈਣ ਤੇਰੇ।
ਹੱਥ ਪਾਊਗਾ ਆਹ ਦੇਖ ਕਿੰਨਾ ਹੱਥ ਪਾਉਣ ਨੂੰ।
ਉਹ ਸਾਲਾ ਮਰੂਗਾ ਮੈਂ। ਓਏ ਇੱਕ ਮਿੰਟ।
ਓ ਮੈਂ ਨਹੀਂ, ਮੈਂ ਇੱਧਰ ਬਹਿਣਾ। ਏ ਗਾਇਸ, ਯੋ ਗਾਇਸ, मौत का खेल शुरू होने वाला है। 2 मिनट रह गए। 1 2 3 स्टार्ट। ਇਹ ਆ ਸਾਡਾ ਭਦੌੜ, ਇਹ ਆ ਸਾਡਾ ਭਦੌੜ। ਯੋ ਗਾਇਸ, ਗਾਇਸ, ਧੜਕਨ ਚੇਂਜ ਹੋ ਰਹੀ ਹੈ। ਮੈਂ ਕੀ ਤੇਰੇ ਪਟਲੇ ਗੋਗੜੂ ਨੀ, ਚੋਰੀ ਦਾ ਵਾਕਾ ਹੁੰਦਾ, ਰੰਨਾਂ ਦਾ ਕੁਝ ਨਹੀਂ ਕਸਦਾ, ਛੜਿਆਂ ਦਾ ਝਾਕਾ ਹੁੰਦਾ। ਰੰਨਾਂ ਦਾ ਕੁਝ ਨਹੀਂ ਕਸਦਾ, ਛੜਿਆਂ ਦਾ ਝਾਕਾ ਹੁੰਦਾ। ਮੈਂ ਕੀ ਤੇਰੇ ਭੂੰਡ ਲੜਾਤਾ, ਮੈਂ ਕੀ ਤੇਰੇ ਠੂਆਂ ਲੜਾਤਾ, ਬੈਠੇ ਲੜ ਲੜ ਕੇ ਨੀ ਅਧੀਏ ਦਾ ਨਸ਼ਾ ਚੜ ਗਿਆ। ਦਰਸ਼ਨ ਤੇਰੇ ਕਰਕੇ ਨੀ ਅਧੀਏ ਦਾ ਨਸ਼ਾ ਚੜ ਗਿਆ। ਓ ਬੋਲੇ ਲੱਗੀ। ਗਾਇਸ, ਸ਼ੁਰੂ ਹੋ ਗਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗਾਇਸ,
ਅਸੀਂ ਨੀ ਉਤਰਦੇ। ਅਬਿੰਦਰ, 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 ਅਬਿੰਦਰ ਦਾ ਮੂੰਹ ਨਿਕਲ ਗਿਆ, ਬਿੰਦਰ ਦਾ ਮੂੰਹ ਨਿਕਲ ਗਿਆ ਵਿੱਚ ਓਏ। ਕ੍ਰਿਸ਼ਨ ਨਹੀਂ ਬੈਠਾ, ਕ੍ਰਿਸ਼ਨ ਬੈਠਾ। ਵੀਡੀਓ ਭੇਜ ਦੀ। ਚਲੋ ਪੁੱਤ, ਕੀ ਹੋ ਗਿਆ?
ਪੈਸੇ ਦੇ ਕੇ ਮਰਨ ਆਏ ਸੀਗੇ, ਪੈਸੇ ਦੇ ਕੇ ਮਰਨ ਆਏ ਸੀਗੇ, ਬਚ ਗਏ।
ਹੁਣ ਕਿਵੇਂ ਮਹਿਸੂਸ ਹੋਇਆ ਤੁਹਾਨੂੰ?
ਯੋ ਗਾਇਸ,
ਪਟਾਓ ਯਾਰ, ਲਵਾਈ ਕੀ ਨਹੀਂ ਆ ਯਾਰ।
ਫਾਈਨਲੀ ਅਸੀਂ ਇੱਥੇ ਚੰਡੋਲ ਤੇ ਜਾ ਕੇ ਆਏ ਆ।
ਓਏ ਪਟਾਓ ਯਾਰ।
ਤੁਹਾਡਾ ਕੀ ਕਹਿਣਾ ਬਾਈ?
ਉਹ ਮੈਂ ਕੋਈ ਗੱਲ ਨਹੀਂ ਕਰ ਰਹੀ, ਪਟਾਓ ਯਾਰ, ਲਵਾਈ ਕੀ ਨਹੀਂ ਹੈਗੀ।
ਨਹੀਂ ਵੀਰੇ, ਮਨੋਰੰਜਨ ਹੈ ਤਾਂ ਲੋਕਾਂ ਦਾ।
ਕਾਹਦਾ ਮਨੋਰੰਜਨ ਜਾਣ ਕੇ ਪੈਸੇ ਦੇ ਕੇ ਬੰਦਾ
ਦੋ ਬੰਦੇ ਦੇ ਵਿੱਚ ਮੂੰਹ ਨਿਕਲ ਗਿਆ, ਕਿਸੇ ਦਾ ਨਿਕਲ ਗਿਆ ਬੱਚਾ ਰੋਟੀਆਂ ਦਾ।
ਪੈਸੇ ਦੇ ਕੇ ਬੰਦਾ ਮਰਨ ਜਾਂਦਾ, ਇਹਨੂੰ ਪਟਾਓ ਯਾਰ ਇਹਦਾ ਬਾਈ।
ਗਾਇਸ, ਇਹ ਝੂਲੇ ਦੀ ਪਟਾਉਣ ਦੀ ਪਟੀਸ਼ਨ ਪਾ ਰਿਹਾ, ਤੁਸੀਂ ਕਮੈਂਟਾਂ ਦੱਸੋ ਇਹ ਹੋਣਾ ਚਾਹੀਦਾ ਕਿ ਨਹੀਂ।
ਮੇਰੇ ਲੱਤਾਂ ਕੰਬੀਆਂ ਨੇ ਹਜੇ ਤੱਕ ਬਾਈ ਯਾਰ।
ਗਾਇਸ, ਬਹੁਤ ਵਧੀਆ ਲੱਗਾ ਸਾਨੂੰ।
ਨਹੀਂ ਯਾਰ, ਮੌਤ ਇਹੀ ਸਾਡੇ ਦੂਰੇ ਜਨਮ ਹੋਇਆ।
ਗਾਇਸ, ਸ਼ੇਖ ਸਾਹਿਬ, ਤੁਹਾਨੂੰ ਕਿਵੇਂ ਲੱਗਿਆ?
ਵੈਰੀ ਗੁੱਡ ਹਜੀ ਅੱਲਾ ਹਬੀਬੀ।
ਯਾਲਾ ਹਬੀਬੀ ਹਬੀਬੀ।
ਸਾਨੂੰ ਐ ਲੱਗਦਾ ਜਿਵੇਂ ਸਾਡਾ ਦੂਰਾ ਜਨਮ ਹੋਇਆ ਉਹਦਾ।
ਯਾਲਾ ਮਾਲ ਮੁਸ਼ਕਿਲ ਮਾਲ ਮਾਫੀ ਮਾਫੀ ਮੁਸ਼ਕਿਲ।
ਕੌਣ ਕਿੱਧਰ ਗਿਆ? ਚੰਦਨ, ਕਿਵੇਂ ਲੱਗਿਆ ਤੁਹਾਨੂੰ?
मौत के मुंह से निकल के आया हूँ।
क्या ऊंचा बोलो, ऊंचा। मौत के मुंह से निकल गया।
ਚੱਕਰ ਆ ਗਏ ਸੀਗੇ।
पर एक बात बताता हूँ गाइस, अगर दोस्तों के साथ ऐसी मौत मिल जाए तो मंजूर है। बाय। ਯੋ ਗਾਇਸ, ਤਾਂ ਫਾਈਨਲੀ ਅਸੀਂ ਸਾਡੇ ਬਾਈ ਕੋਲੇ ਆ ਗਏ ਆ। ਇਹ ਉਹੀ ਬਾਈ ਆ ਜਿਹਦੀ ਰੀਲ ਫੇਮਸ ਹੋਈ ਸੀ ਗੁਰਪ੍ਰੀਤ ਬਾਈ ਕੋਲੇ।
ਮੇਰਾ ਗੋਰਾ ਚਿੱਟਾ ਛੈਲ, ਤੇਰਾ ਲੋਕ ਸੇ ਕਾਲਾ।
ਚੱਲ ਚੱਲ।
ਭੀਤਰ ਮੈਂ ਰੱਖੇ ਘਣਾ ਮੈਲ, ਬਲਮ ਮੇਰਾ ਗੋਰਾ ਚਿੱਟਾ, ਬਲਮ ਮੇਰਾ ਗੋਰਾ ਚਿੱਟਾ ਛੈਲ।
ਜਿਹੜਾ ਡਾਂਸ ਤੁਸੀਂ ਦੇਖਿਆ ਹੋਣਾ, ਬਾਈ ਕੋਲੇ ਜੂਸ ਪੀਣ ਆਓ, 13 ਨੰਬਰ ਸਟਾਲ ਆ ਬਾਈ ਦੀ, ਆ ਗੰਨਿਆਂ ਦੀ ਨਿਸ਼ਾਨੀ ਆ, ਠੀਕ ਆ। ਆ ਬੰਦਾ ਖੜਾ ਹੋਊਗਾ, ਆ ਬੰਦਾ ਖੜਾ ਹੋਊਗਾ ਗਾਇਸ, ਇਹ ਇੱਥੇ ਹੀ ਖੜਾਗਾ, ਇਹਦੀ ਨਿਸ਼ਾਨੀ ਆ, ਠੀਕ ਆ, ਇਹਨੂੰ ਲੱਭ ਲਿਓ।
13 ਨੰਬਰ ਸਟਾਲ ਆ।
13 ਨੰਬਰ ਸਟਾਲ ਆ, ਪਤਾ ਆ ਮੇਰਾ ਲੱਲੂ ਰਾ। ਨਹੀਂ ਬਾਈ, thank you, free ਵਾਲਾ।
ਪੀ ਲਓ ਥੋੜਾ ਥੋੜਾ।
ਗਾਇਸ, ਜੂਸ ਦਾ ਲੰਗਰ ਲਾਇਆ ਬਾਈ ਨੇ, ਆ ਕੇ ਜੂਸ ਪੀਓ ਬਾਈ ਕੋਲੇ ਜ਼ਰੂਰ।
ਇੱਕ ਗਲਾਸ ਨਹੀਂ ਲਾਇਆ।
Okay guys, bye.
ਸਿੱਧਾ ਖੜੋ। ਚਾਹੀਦਾ ਤੁਹਾਡਾ 76 ਕਿਲੋ ਹੈਗਾ ਆਈਡਲ weight, plus 5% ਵੀ ਲਾਈਏ ਤਾਂ ਆਪਾਂ 44 ਕਿਲੋ ਹੋਰ ਜੋੜ ਕੇ ਤੁਹਾਡਾ 82 ਕਿਲੋ weight ਚਾਹੀਦਾ ਹੈਗਾ।
80। ਹੂੰ
ਅੱਜ ਤੁਹਾਡਾ 92 ਕਿਲੋ, ਯਾਨੀ ਕਿ 10 ਕਿਲੋ ਓਵਰ ਹੈਗਾ ਤੁਹਾਡੀ ਬੋਡੀ ਦਾ weight ਹੈਗਾ ਜਿਹੜਾ।
ਹੂੰ ਹੂੰ
ਔਰ ਅਗਰ ਗੱਲ ਕਰੀਏ ਤੁਹਾਡੀ ਬਾਡੀ ਫੈਟ ਜਿਹੜੀ 4.5% ਵਧੀ ਹੋਈ, ਆਪਾਂ ਨੂੰ ਆਈਡਲ 20 ਚਾਹੀਦੀ ਹੁੰਦੀ ਹੈਗੀ, ਜਿਹੜੀ ਕਿ 24.5% ਆ।
ਹੂੰ ਹੂੰ।
ਇਹਦੇ ਨਾਲ ਤੁਹਾਡੀ ਵਿਸਲਰ ਫੈਟ ਵਧੀ ਹੋਈ ਹੈਗੀ। ਵਿਸਲਰ ਫੈਟ ਦਾ ਵਧਣ ਦਾ ਹੁੰਦਾ ਹੈਗਾ ਵੀ ਆਪਾਂ ਨੂੰ 5 ਤੋਂ 7 ਚਾਹੀਦੀ ਹੁੰਦੀ ਆ, ਲਾਸਟ 9 ਚਾਹੀਦੀ ਹੁੰਦੀ ਹੈਗੀ, ਪਰ ਅੱਜ ਤੁਹਾਡੀ 12 ਆ ਗਈ।
ਇਹ ਕਿਹੜੀ ਹੈ?
ਜਦੋਂ ਇਹ ਵਧਣ ਲੱਗ ਜੇ ਤਾਂ ਜਿਵੇਂ ਕਿ ਹਜੇ ਤੁਹਾਡੀ ਏਜ 28 ਆ ਗਈ ਤਾਂ ਹੋ ਸਕਦਾ ਨਾ ਹੋਵੇ, ਪਰ ਤੁਹਾਡੇ ਹੱਥ ਪੈਰ ਸੌਣੇ, ਠੀਕ ਹੈ ਨਾ ਜੀ, ਤੁਰਨ ਫਿਰਨ ਵੇਲੇ ਸਾਹ ਚੜ੍ਹਨਾ, ਜਦੋਂ ਕੰਮ ਕਰਦੇ ਹੋ ਥਕਾਵਟ ਮਹਿਸੂਸ ਹੋਣੀ, ਇਹ ਦਿੱਕਤਾਂ ਆਉਂਦੀਆਂ ਨੇ। ਜਦੋਂ ਹੀ ਇਹ 18 ਪਲੱਸ ਹੋ ਜਾਂਦੀ ਹੈ ਕਿ ਤਾਂ ਆਪਾਂ ਨੂੰ ਘਰਾੜੇ ਵੱਜਣੇ ਸ਼ੁਰੂ ਹੋ ਜਾਂਦੇ ਹੈਗੇ।
ਕੰਮ ਕਰਨ ਵੇਲੇ ਮੌਤ ਪੈਣੀ।
ਹਾਰਟ ਦੀ ਜਿਹੜੀ ਕੰਡੀਸ਼ਨ ਹੈਗੀ ਉਹ ਡਾਊਨ ਪੈਣ ਲੱਗ ਜਾਂਦੀ ਹੈ। ਕਿਉਂ ਡਾਊਨ ਪੈਂਦੀ ਹੈ? ਕਿਉਂਕਿ ਜਦੋਂ ਇਹ ਵੱਧਦੀ ਆ ਤਾਂ ਆਪਣੇ ਖੂਨ ਦਾ ਫਲੋ ਜਿਹੜਾ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਹੈਗਾ, ਤਾਂ ਹਾਰਟ ਨੂੰ ਪ੍ਰੋਪਰ ਬਲੱਡ ਨਹੀਂ ਮਿਲ ਪਾਉਂਦਾ, ਜਿਹਦੇ ਕਰਕੇ ਇਹ ਸਲੋ ਹੋ ਜਾਂਦਾ ਹੈਗਾ।
ਸਲੋ ਹੋ ਜਾਂਦਾ।
ਤਾਂ ਮੋਸਟਲੀ ਲੋਕਾਂ ਨੂੰ ਸਵੇਰੇ।
ਜਰਾਬਾਂ ਲਾ ਦੇ।
ਘਟ ਗਿਆ ਅੱਜ ਤਾਂ, ਅੱਗੇ ਤਾਂ 90 ਨੇੜੇ ਹੁੰਦਾ।
ਖਾਦਾ ਨਹੀਂ ਨਾ ਕਿਸੇ ਦਾ ਹਜੇ।
ਉੱਤਰ ਜੋ ਜਰਾਬਾਂ ਲਾ ਦੇ।
ਜਰਾਬਾਂ ਹੀ ਚੜ ਗਿਆ।
ਇਹਦਾ ਵੀ ਉਹਦੇ ਤੇ ਹੀ ਆ, ਬਾਰਡਰ ਲਾਈਨ ਤੇ ਹੀ ਆ BMI ਇਹਦਾ।
ਕਿਉਂ ਹੋਈ ਪਈ ਹੈ।
ਅੱਛਾ ਹਾਂਜੀ, ਮੈਂ ਵੀ
ਇੱਥੇ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਗੌਰ ਕਰਨੀ ਪਊਗੀ, ਆਪਣੇ ਖਾਣ ਪੀਣ ਦੇ ਵਿੱਚ ਸੁਧਾਰ ਕਰਨਾ ਪਊਗਾ। ਆਪਾਂ ਨੂੰ ਵਧੀਆ ਖਾਣੇ ਜਿਹੜੇ ਆਪਣੇ ਓਰੀਜਨਲ ਖਾਣੇ ਹੈਗੇ ਆ, ਜਿਵੇਂ ਕਿ ਛੋਲੇ, ਸੋਇਆ ਪ੍ਰੋਟੀਨ ਹੋ ਗਿਆ, ਠੀਕ ਹੈ ਜੀ, ਫਰੂਟ ਹੋ ਗਏ, ਸੈਲਡ ਹੋ ਗਏ, ਮਖਾਣੇ ਹੋ ਗਏ, ਇੱਦਾਂ ਦੀਆਂ ਚੀਜ਼ਾਂ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਆਪਣੇ ਖਾਣੇ ਦੇ ਵਿੱਚ ਐਡ ਕਰਨਾ ਪਊਗਾ। ਫਾਸਟ ਫੂਡ ਆ ਗਏ, ਜਿਵੇਂ ਹੁਣ ਤਾਂ ਆਪਾਂ ਜਿੰਨੇ ਮਰਜ਼ੀ ਦੇਖ ਲਓ, ਇੱਥੇ ਧੁਰ ਤੱਕ ਫਾਸਟ ਫੂਡ ਦੀਆਂ ਰੇਹੜੀਆਂ ਹੀ ਆ, ਆਪਾਂ ਇਹੀ ਕੁਛ ਖਾਈ ਜਾਂਦੇ ਹੈਗੇ। ਇੱਥੇ ਇੱਕ ਵੀ ਫਲਾਂ ਦੀ ਰੇਹੜੀ ਨਹੀਂ ਹੈਗੀ, ਠੀਕ ਹੈ ਨਾ। ਸੋ ਆਪਣੀ ਜਿਹੜੀ ਫੈਟ ਹੈਗੀ ਇਸੇ ਕਰਕੇ ਹੀ ਵੱਧਦੀ ਆ, ਆਪਣੀ ਬੋਡੀ ਖਰਾਬ ਹੋ ਰਹੀ ਹੈਗੀ। ਫੈਟ ਵੱਧਦੀ ਹੈਗੀ, weight ਵੱਧਦਾ ਹੈਗਾ, ਵਿਸਲਰ ਵੱਧਦੀ, ਹੁਣ ਤੁਹਾਡੀ ਵੀ 11 ਹੋਈ ਵੀ ਆ। ਹੌਲੀ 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 ਜਦੋਂ 15 ਹੋ ਗਈ, ਤੁਹਾਡੇ ਵੀ ਹੱਥ ਪੈਰ ਸੌਣ ਲੱਗ ਜਾਣਗੇ, ਘਰਾਟੇ ਵੱਜਣ ਲੱਗ ਜਾਣਗੇ, ਜਿਹਦੇ ਨਾਲ ਦਿੱਕਤਾਂ ਹੀ ਦਿੱਕਤਾਂ ਨੇ। ਸੋ ਟਾਈਮ ਰਹਿੰਦੇ ਆਪਾਂ ਇਸ ਚੀਜ਼ ਨੂੰ ਰਿਕਵਰ ਕਰੀਏ। ਮਸਲ ਤੁਹਾਡੇ ਕਮਜ਼ੋਰੀ ਹੈਗੀ ਇੱਕ ਤਰ੍ਹਾਂ ਨਾਲ 30% ਹੀ ਹੈ ਸਿਰਫ, ਇਹਨਾਂ ਨੂੰ ਵਧਾਓ। ਇਹਨਾਂ ਨੂੰ ਕਿਵੇਂ ਵਧੂਗਾ? ਤੁਸੀਂ ਐਕਸਰਸਾਈਜ਼ ਕਰੋ, ਐਕਸਰਸਾਈਜ਼ ਕਰਨ ਤੋਂ ਬਾਅਦ ਪ੍ਰੋਟੀਨ ਡਾਈਟ ਨੂੰ ਆਪਣੇ ਖਾਣੇ ਦੇ ਵਿੱਚ ਐਡ ਕਰੋ। ਜ਼ਿਆਦਾ ਜਾਣਕਾਰੀ ਲਈ ਸਾਨੂੰ ਕਾਲ ਕਰ ਸਕਦੇ ਹੋ ਐਨੀ ਟਾਈਮ। ਸਿਹਤ ਸੰਬੰਧੀ ਕੋਈ ਵੀ ਜਾਣਕਾਰੀ ਚਾਹੀਦੀ ਹੈ, ਫਿਟਨੈਸ।
ਜਮਾ ਨੇੜੇ ਆ ਮੇਰਾ।
ਚਲੋ ਮੈਂ ਹੀ ਲੋੜ ਆ ਮੇਰਾ।
ਇੰਨਾ ਮੈਂ ਵਧਾਈ ਬੈਠਾ ਮੈਂ।
ਬੋਡੀ ਮਾਸ ਇੰਡੈਕਸ ਤਾਂ ਜਮੀ। ਯੋ ਗਾਇਸ, ਤਾਂ ਹੁਣੇ ਹੁਣੇ ਅਸੀਂ ਫਿਟਨੈਸ ਟੈਸਟ ਕਰਾਇਆ ਤਾਂ ਆ ਬਾਈ ਦੀ ਉਮਰ ਨਿਕਲੀ ਆ 45 ਸਾਲ, ਮੇਰੀ ਨਿਕਲੀ ਆ 46 ਸਾਲ। ਸੋ ਕਹਿਣ ਦਾ ਮਤਲਬ ਗਾਇਸ ਸਾਡੀ ਤਾਂ
ਓਰੀਜਨਲ ਵੀ ਦੱਸ ਦੇ, ਇਹ 28 ਸਾਲਾਂ ਦਾ, ਮੈਂ 24 ਸਾਲਾਂ ਦਾ।
ਗਾਇਸ ਹੁਣ ਵਿਆਹ ਵਾਲੀ ਉਮਰ ਲੰਘ ਗਈ, ਤਾਂ
ਪੁੱਤ ਮੇਰੇ ਤਾਂ ਸਗਣ ਪਿਆ ਵਾ।
ਇਹਦਾ ਤਾਂ ਸ਼ਗਨ ਵੀ ਪਿਆ ਵਾ ਗਾਇਸ।
ਮਰ ਜਾਓ ਜਿਹਨੇ ਕੁਆਰੇ ਆ।
ਗਾਇਸ ਮੈਂ ਰਹਿ ਗਿਆ, ਮੈਨੂੰ ਤਾਂ ਕਹਿੰਦਾ ਤੇਰੀ ਤਾਂ ਸੇਵਾ ਹੀ ਆ। ਆ ਬਾਈ ਫੈਟ ਆ ਕਹਿੰਦੇ ਸਾਰਿਆਂ ਨਾਲੋਂ।
ਚੰਦਨ
ਗਾਇਸ ਵੈਸੇ ਸਾਨੂੰ ਚੈੱਕਅਪ ਕਰਾਉਣੇ ਚਾਹੀਦੇ ਆ, ਤੇ ਨਹੀਂ ਫਿਰ ਐਂ ਪਤਾ ਲੱਗਦਾ ਕਿ ਉਹ ਯਾਰ ਉਹ ਤਾਂ ਬਹੁਤ ਵਧੀਆ ਸੀ, ਉਹਨੂੰ ਅਟੈਕ ਕਿਵੇਂ ਆ ਗਿਆ। ਸੋ ਪਲੀਜ਼ ਆਪਦਾ ਹੈਲਥ ਦਾ ਚੈੱਕਅਪ ਕਰਾਉਂਦੇ ਰਿਹਾ ਕਰੋ guys, time to time. Okay guys, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜੋ ਬਾਈ ਨੇ ਕਿਹਾ, ਗੁਰੂ ਬਾਲਾ ਬਣੀਏ ਵੀਰ ਜੀ, ਗੁਰੂ ਬਾਲਾ ਬਣੀਏ,
ਗੁਰੂ ਵਾਲਾ ਵੀਰ ਜੀ, ਵੀਰ ਵਾਲਾ ਬਣੀਏ
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ,
ਨਸ਼ਿਆਂ ਨੂੰ ਛੱਡੀਏ ਵੀਰ ਜੀ।
ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ।
ਵੀਰ ਜੀ। ਓਕੇ ਮੇਰਾ ਲਾਲੂ ਰਾਮ ਬਾਏ। ਯੋ ਗਾਇਸ, ਤਾਂ ਫਾਈਨਲੀ ਅਸੀਂ ਮੇਲੇ ਚੋਂ ਇੱਕ ਵਾਰੀ ਥੋੜਾ ਜਿਹਾ ਬ੍ਰੇਕ ਲੈ ਰਹੇ ਹਾਂ, ਕਿਉਂਕਿ ਹੁਣ ਅਸੀਂ ਲੰਗਰ ਵੱਲ ਵਧ ਰਹੇ ਹਾਂ। ਲੰਗਰ ਖਾਣ ਲਈ ਸੰਗਤਾਂ ਜੀ ਨੇ ਚਾਲਾ ਪਾਈਆਂ ਨੇ।
ਸ਼ੇਰ ਜੰਗਲ ਚ ਭਦੌੜ ਵਾਲੇ।
ਆ ਮੇਰਾ ਕਾਲੂ ਰਾਮ, ਆ ਮੇਰਾ ਕਾਲੂ ਰਾਮ। ਓਕੇ ਗਾਇਸ, ਯੋ ਗਾਇਸ, ਤਾਂ ਮੈਂ ਐਂ ਲੱਗਦਾ ਜਿਵੇਂ ਤੂੜੀ ਪਾਉਣ ਆਇਆ ਨਾ, ਬਟ ਐਕਚੁਅਲੀ ਅਸੀਂ ਲੰਗਰ ਖਾਣ ਆਏ ਸਾਰਿਆਂ ਨੇ। ਮੇਰੇ ਕੋਲ ਰੁਮਾਲ ਨਹੀਂ ਸੀ ਤਾਂ ਦੁਪੱਟਾ ਫੜ ਲਿਆ।
ਓਏ ਲੰਗਰ ਬਹੁਤ ਅੱਛੇ।
ਪਰ ਸ਼ੇਰ ਜੰਗਲ 'ਚ ਤੇ ਭਦੌੜ ਵਾਲੇ ਲੰਗਰ 'ਚ ਹੀ ਤੇ ਹੁੰਦੇ ਆ।
ਨਹੀਂ ਮੱਥਾ ਤਾਂ ਪੂਰਾ ਹੁਣ ਟਿਕਿਆ ਸਮੇਂ।
ਓ ਹਾਂਜੀ ਹਾਂਜੀ, ਓਏ ਲੰਗਰ। ਓਕੇ ਗਾਇਸ, ਲੰਗਰ ਖਾਣ ਦੋ।
ਗਾਇਸ, ਅਸੀਂ ਲੰਗਰ ਖਾ ਚੁੱਕੇ ਹਾਂ।
ਗੁਰੂ ਵਾਲਾ ਬਨੀਏ ਬਾਈ ਜੀ, ਵੀਰ ਵਾਲਾ ਬਨੀਏ। ਸੰਗਤ ਜੀ, ਇਹ ਹੈ ਪਿਟਬੁਲ, ਇਹ ਹੈ ਪਿਟਬੁਲ, ਇਹ ਹੈ ਪਿਟਬੁਲ। ਆਈ ਛਾਵਾ ਛਾਵਾ ਛਾਵਾ। ਗਾਇਸ, ਅਸੀਂ ਤੂੜੀ ਪਾਉਣ ਆਏ ਹੋਏ ਆ। ਗੁਰੂ ਵਾਲਾ ਬਨੀਏ ਗਾਇਸ। ਓਕੇ ਗਾਇਸ,
ਵੀਰ ਜਿੰਦਾਬਾਦ।
ਗਾਇਸ, ਆ ਚੋਰ ਫੜਿਆ ਸੀ, ਇਹਦਾ ਬੂਟ ਚੋਰੀ ਕਰਦਾ ਫੜਿਆ ਗਿਆ ਸੀ, ਪਰ ਸੰਗਤ ਦੀ ਦਰਿਆ ਦੇ ਲਈ ਦੇਖੋ ਇਹਨੂੰ ਲੰਗਰ ਖਵਾ ਰਿਹਾ ਸੀ।
ਇਹ ਚੱਪਲ ਦੇ ਬੱਦਰੀ ਕੱਢੀ ਜਾਂਦਾ ਸੀਗਾ ਆਪਣੀ।
ਹਾਂਜੀ ਹਾਂਜੀ ਗਾਇਸ, ਚੱਪਲਾਂ ਦੇ ਬੱਦਰੇ ਕਰਦਾ ਫੜਿਆ ਗਿਆ ਸੀ। ਯੋ ਗਾਇਸ, ਤਾਂ ਸ਼ਾਪਿੰਗ ਚੱਲ ਰਹੀ ਆ ਮੇਲੇ ਵਿੱਚ, ਤਾਂ ਮੈਂ ਲੈਣੀ ਆ ਝਾਂਜਰਾਂ। ਤੁਹਾਡਾ ਝਾਂਜਰਾਂ ਦੇ ਅਗਰ ਮੈਂ ਦੇ ਦਾਂ ਤਾਂ ਤੁਹਾਡਾ ਕੀ ਖਿਆਲ ਆ?
ਜੇ ਗਹਿਰਾਂ ਦੇ ਵਿਹੜੇ ਚ ਖਣਕਾਤੀਆਂ ਫੇਰ।
ਗੈਰਾਂ ਦੇ ਵਿਹੜੇ ਚ ਸੁਣਕਾ ਕੇ ਆਈਏ, ਜੱਟ ਦੀਆਂ ਦਿੱਤੀਆਂ ਬਣਾ ਕੇ ਝਾਂਜਰਾਂ।
ਨਿਕਾ ਕੇ ਆਈਏ, ਦਿੱਤੀਆਂ ਬਣਾ ਕੇ ਝਾਂਜਰਾਂ।
ਓਏ ਓਕੇ ਗਾਇਸ।
ਵੇ ਮੈਂ ਬਣ ਲਾਲ ਪਰੀ ਅੱਜ ਸੱਜ ਧੱਜ ਖੜੀ, ਬਣ ਲਾਲ ਪਰੀ ਅੱਜ ਸੱਜ ਧੱਜ ਖੜੀ, ਪਰ ਬਣ ਮਿੱਤਰਾ ਤੂੰ ਮੈਂ ਗੁਲਾਬ ਬਣ ਗਈ, ਗੁਲਾਬ ਬਣ ਗਈ, ਗੁਲਾਬ ਬਣ ਗਈ। ਡੱਟ ਖੋਲ ਮਿੱਤਰਾ ਵੇ ਮੈਂ ਸ਼ਰਾਬ ਬਣ ਗਈ, ਸ਼ਰਾਬ ਬਣ ਗਈ, ਸ਼ਰਾਬ ਬਣ ਗਈ, ਸ਼ਰਾਬ ਬਣ ਗਈ, ਸ਼ਰਾਬ ਬਣ ਗਈ।
ਹੋ ਚਿੱਤ ਪੀਣ ਨੂੰ ਨਾ ਕਰੇ ਤੈਨੂੰ ਦੇਖ ਕੇ ਨਾ ਸਰੇ, ਚਿੱਤ ਪੀਣ ਨੂੰ ਨਾ ਕਰੇ ਤੈਨੂੰ ਦੇਖ ਕੇ ਨਾ ਸਰੇ। ਨੀ ਤੂੰ ਮੱਲੋ ਮੱਲੀ ਵੈਲੀਆਂ ਨੂੰ ਜਾਵੇਂ ਡੰਗ ਦੀ, ਜਾਵੇਂ ਡੰਗ ਦੀ, ਹੋ ਜਾਵੇਂ ਡੰਗ ਦੀ। ਨੀ ਜੱਟ ਬੁੱਕਦਾ ਫਿਰੂ ਜੇ ਪੀਲੀ ਲਾਲ ਰੰਗ ਦੀ, ਲਾਲ ਰੰਗ ਦੀ, ਲਾਲ ਰੰਗ ਦੀ, ਲਾਲ ਰੰਗ ਦੀ, ਲਾਲ ਰੰਗ ਦੀ।
ਜੱਟ ਡੁੱਬ ਗਈ ਸ਼ਰਾਬ ਵਿੱਚ ਗੁੱਤ ਮਿੱਤਰਾ ਵੇ, ਹੋ ਗਈ ਅੱਬੀਆਂ ਦੇ ਵਾਂਗੂ ਮੈਂ ਵੀ ਕੁੱਟ ਮਿੱਤਰਾ। ਪੁੱਤ ਨਾਗਣੀ ਮੈਂ ਡੰਗ ਡੰਗ ਮਾਰਨੋਂ ਨਾ ਸੰਗੇ, ਨਾਗਣੀ ਮੈਂ ਡੰਗ ਡੰਗ ਮਾਰਨੋਂ ਨਾ ਸੰਗੇ, ਹੁਣ ਜੋਬਨ ਤੇ ਭਰ ਲੈ ਸ਼ਬਾਬ ਬਣ ਗਈ, ਸ਼ਬਾਬ ਬਣ ਗਈ, ਸ਼ਬਾਬ ਬਣ ਗਈ। ਡੱਟ ਖੋਲ ਮਿੱਤਰਾ ਵੇ ਮੈਂ ਸ਼ਰਾਬ ਬਣ ਗਈ, ਸ਼ਰਾਬ ਬਣ ਗਈ, ਸ਼ਰਾਬ ਬਣ ਗਈ, ਸ਼ਰਾਬ ਬਣ ਗਈ, ਸ਼ਰਾਬ ਬਣ ਗਈ।
ਹੋ ਤੈਨੂੰ ਰੱਬ ਨੇ ਨੀ ਜੋਬਨੇ ਦੇ ਨਾਲ ਲੱਦਿਆ, ਤੇਰੇ ਨੈਣਾਂ ਨੂੰ ਸ਼ਰਾਬ ਚ ਡਬੋ ਕੇ ਕੱਢਿਆ। ਹੋ ਤੇਰੀ ਅੱਖ ਦੀ ਨੀ ਮਾਰ ਸਾਤੋਂ ਹੋਈ ਨਾ ਸਹਾਰ, ਤੇਰੀ ਅੱਖ ਦੀ ਨੀ ਮਾਰ ਸਾਤੋਂ ਹੋਈ ਨਾ।
ਸਾਰੇ ਨੱਚੋ, ਸਾਰੇ ਸਾਰੇ ਸਾਰੇ। ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ, ਮੇਰਾ ਇੱਕ ਰਹਿ ਗਿਆ। ਯੋ ਗਾਇਸ, ਦਾ ਚੈਲੰਜ ਇਹ ਆ ਕਿ ਨੱਚਦੇ ਜਾਣਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਯੋ ਗਾਇਸ, ਤਾਂ ਫਾਈਨਲੀ ਮੇਲਾ ਸੰਪੂਰਨ ਹੋ ਗਿਆ।
ਉਹ ਵੀਡੀਓ ਫਿਲਮ ਸ਼ੂਟ ਕਰਦੇ ਹੋ ਕਹਿੰਦਾ।
ਅਸੀਂ ਜਾਣਦੇ ਆ, ਬਾਏ। ਯੋ ਗਾਇਸ, ਤਾਂ ਫਾਈਨਲੀ ਮੇਲਾ ਲੁੱਟ ਕੇ ਆ ਗਏ ਆ ਅਸੀਂ। ਉਹ ਵੀ ਪਿੱਛੇ ਲੁਟੇਰੇ ਆਉਂਦੇ ਆ ਮੇਲਾ ਲੁੱਟਣ ਵਾਲੇ।
ਹੈਲੋ ਗਾਇਸ, ਵਾਪਸ ਚੱਲੇ ਆ।
ਤਾਂ ਐਤ ਬੋਲ ਰਿਹਾ ਕੁਛ, ਬੋਲੋ ਬੋਲੋ ਬੋਲੋ।
ਕੋਡੈਕਸ ਜਿੰਦਾਬਾਦ।
ਤਾਂ ਅਸੀਂ ਤੁਹਾਡਾ ਇਸ ਵਾਰ ਵਿਸਾਖੀ ਤੇ ਜੋ ਆਪਣੀ ਤੀਜੀ ਵਿਸਾਖੀ ਚਾਦਰਿਆਂ ਨਾਲ ਸੀ, ਉਹਦੇ ਬਾਰੇ ਕੀ ਕਹਿਣਾਗਾ?
ਹੈਲੋ ਹੈਲੋ, ਆਹ ਤੇ ਮੇਰੇ ਮੂਹਰੇ ਖੜਾ ਜੀ, ਉਹਨਾਂ ਨਾਲ ਗੱਲ ਕਰ ਲਓ, ਤੁਹਾਡੇ ਨਾਲ ਗੱਲ ਨਹੀਂ ਕਰ ਰਿਹਾ, ਪਤਾ ਨਹੀਂ ਕੀ ਚੱਕਰ ਹੈ ਜੀ।
ਹਲੇ ਫੋਨ ਤੇ ਆ, ਫੋਨ ਤੇ ਨਹੀਂ, ਬਾਅਦ ਚ ਕਹਿਣਗੇ। ਯੋ ਗਾਇਸ, ਤਾਂ ਫਾਈਨਲੀ ਅਸੀਂ ਇਸ ਵਾਰ ਫੇਰ ਇੱਕ ਵਾਰੀ ਮੇਲਾ ਮੇਲਿਆਂ ਦਾ ਫੇਰ ਇੱਕ ਵਾਰੀ ਮੇਲਾ ਲੁੱਟ ਲਿਆ ਏ।
ਮੇਲਾ ਮੇਲੀਆਂ ਦਾ, ਮੇਲਾ ਮੇਲੀਆਂ ਦਾ। ਯੈਟੀ
ਤਾਂ ਐਤਕੀ ਤੁਹਾਡਾ ਕੀ ਕਹਿਣਾ ਇਸ ਮੇਲੇ ਤੇ? ਇਸ ਵਾਰ ਤੈਨੂੰ ਕੀ ਅਲੱਗ ਲੱਗਿਆ?
ਕਤਰਾ ਤੇ
ਸਾਨੂੰ ਐਤਕੀ ਅਲੱਗ ਲੱਗਿਆ ਵੀ ਐਤਕੀ ਅਸੀਂ ਨੱਚੇ ਨਹੀਂ ਮਤਲਬ ਗਿੱਧੇ ਵਿੱਚ,
ਨੱਚੇ ਸੀ ਥੋੜਾ ਜਿਹਾ ਐਂਡ ਤੇ,
ਥੋੜਾ ਜਿਹਾ ਨੱਚੇ ਸੀ ਐਂਡ ਤੇ। ਤੇ ਹੋਰ ਬਈ ਬਹੁਤ ਵਧੀਆ ਐਕਸਪੀਰੀਅੰਸ ਲੱਗਿਆ ਸਾਡਾ ਬਈ।
ਕਿਉਂਕਿ ਸਾਨੂੰ ਲੱਗਿਆ ਕੋਈ ਉਹ ਬਚਾਈ ਆਪਦੇ ਗੱਲਬਾਤ ਦਿਖਾ ਰਹੇ ਸੀ, ਤਾਂ ਉਹਨਾਂ ਨੂੰ ਦਿਖਾਉਣ ਦੋ ਉਹਨਾਂ ਨੂੰ ਸਟੇਜ ਦੇ ਕਿਸੇ।
ਐਤਕੀ ਅਲੱਗ ਲੱਗਾ ਸਭ ਤੋਂ ਅਲੱਗ ਆਹ ਲੱਗਿਆ ਸਾਨੂੰ, ਸਾਡਾ ਬਾਈ
ਹਾਂ,
ਜੈਟੀ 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 2 ਸਾਲ ਬਾਅਦ ਵਾਪਸ।
ਰੋਲ ਦੀ ਜਿੰਦ ਜਾਨ
ਯੋ ਯੋ ਮੈਨ।
ਆ ਇਹੀ ਅਲੱਗ ਸੀ ਚੀਜ਼ ਸੀ ਸਾਰੇ ਮੇਲੇ ਤੋਂ।
ਬਸ ਇਹੀ ਮੇਲੇ 'ਚ ਸਭ ਤੋਂ ਸਿਰਾ ਚੀਜ਼ ਸੀ ਦੋਸਤ। ਐਂਡ ਮੈਂ ਅੱਜ ਦੀ ਇਹ ਚੈੱਕ ਕਰਾਈ ਆ।
ਚੰਦਰ ਕ੍ਰੈਟੋ, ਚੰਦਰ ਕ੍ਰੈਟੋ ਜਿੰਦਾਬਾਦ।
ਚੰਦਰ ਸ਼ੇਖਰ ਯਾਰ, ਚੰਦਰ ਸ਼ੇਖਰ ਯਾਰ।
ਬੁੱਢੇ ਤਾਂ ਬਣਾ ਦੀ।
ਬਣਾ ਬਣਾ ਬਣਾ, ਚੱਲ ਚੱਲ।
ਬੋਲ ਮੜਾ ਡਾਇਲੌਗ ਬੋਲ ਕੋਈ,
ਬਸ।
ਚੰਦਨ ਕ੍ਰੈਕਨ।
ਬੋਲ ਡਾਇਲੌਗ ਚੱਲ।
ਉਹ ਤੁਹਾਡੀ ਕੱਟੀ ਦਾ ਨਾਂ ਕੀ ਸੀਗਾ?
ਬਹੁਤ ਬਹੁਤ ਭੈਣ ਨੇ ਕੜੀ ਦੀ ਬੜੇ ਕੱਢੇ ਨੇ ਭੈਣ ਨੇ, ਖੀਰ ਭੈਣ ਨਾਲ ਬਹੁਤ ਚੱਕੀ ਗਿਆ, ਬਾਅਦ ਚੋਂ ਲਟ ਗਿਆ ਉੱਥੇ ਭੈਣ ਨਾਲ।
ਕੱਟੀ ਦਾ ਨਾਂ ਕੀ?
ਨਹੀਂ, ਪੇਟ ਪੂਜਾ ਤਾਂ ਕਰਨੀ ਪੈਂਦੀ ਹੈ।
ਲੈ ਪੇੜੂ ਜਾ
ਨਹੀਂ ਓਏ, ਕੱਟੀ ਦਾ ਨਾਂ ਕੀ ਤੁਹਾਡੀ ਦਾ?
ਕ੍ਰੈਕਨ ਕ੍ਰੈਕਨ।
ਕ੍ਰੈਕਨ।
ਕੀ ਹੋ ਗਿਆ ਓਏ?
ਓਕੇ ਗਾਇਸ, ਤਾਂ ਹੁਣ ਬਲੌਗ ਦੇ ਦਾ ਕਦੋਂ ਐਡਿਟ ਹੁੰਦਾ?
ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ, ਮਰ ਗਏ ਤਾਂ ਦਿਲੋਂ ਭੁਲਾ ਦੇਣੀ।
ਹਾਂ ਹਾਂ, ਜਾਨੇ ਜ਼ਿੰਦਗੀ ਤਾਂ ਮੇਰੀ ਆ, ਦੀ ਤਾਂ ਜਗ੍ਹਾ ਹੀ ਘੇਰੀ ਆ।
ਜਗ੍ਹਾ ਘੇਰੀ ਆ।
ਚੁੰਨੂ ਆਏ।
ਆ ਇਹੀ ਅਲੱਗ ਸੀ ਚੀਜ਼ ਸੀ ਸਾਰੇ ਮੇਲੇ ਤੋਂ।
ਬਸ ਇਹੀ ਮੇਲੇ ਦੀ ਸਭ ਤੋਂ ਸਿਰਾ ਚੀਜ਼ ਸੀ ਦੋਸਤ। ਐਂਡ ਮੈਂ ਅੱਜ ਦੀ ਇਹ ਚੈੱਕ ਕਰਾਈ ਆ।
ਕ੍ਰੈਟੋ ਜਿੰਦਾਬਾਦ।
ਬਣਾ ਬਣਾ ਬਣਾ, ਚੱਲ ਚੱਲ। ਉਹ ਤੁਹਾਡੀ ਕੱਟੀ ਦਾ ਨਾਂ ਕੀ ਸੀਗਾ? ਕੱਟੀ ਦਾ ਨਾਂ ਕੀ?
ਬਹੁਤ ਭੈਣ ਦੀ ਬੜੀ ਬੜੇ ਕੱਢੇ ਨੇ ਭੈਣ ਦੀ ਭੈਣ ਬਹੁਤ ਬਾਅਦ ਚ।